ਇਹ ਤਸਵੀਰਾਂ ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਹਾਦਸੇ ਦੀਆਂ ਤਸਵੀਰਾਂ ਨਵਾਂ ਸ਼ਹਿਰ ਦੇ ਨੇੜੇ ਮੱਲਪੁਰ ਨਹਿਰ ਦੀਆਂ ਹਨ, ਜਿੱਥੇ ਜਿਹੜਾ ਇਹ ਉਹ ਇੱਕ ਜਦੋਂ ਕੈਂਟਰ ਮਾਲ ਲੋਡ ਕਰਕੇ ਦਿੱਲੀ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਤਾਂ ਤਪਦੀ ਗਰਮੀ ਦੀ ਦੁਪਹਿਰ ਦੇ ਵਿੱਚ ਇਸ ਜਿਹੜਾ ਇਹ ਉਹ ਕੈਂਟਰ ਦਾ ਟਾਇਰ ਫਟ ਗਿਆ, ਜਿਸ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕੈਂਟਰ ਬੁਰੀ ਤਰ੍ਹਾਂ ਜਿਹੜਾ ਇਹ ਨੁਕਸਾਨਿਆ ਗਿਆ ਏ, ਥੱਲੇ ਤੋਂ ਜਿਹੜਾ ਇਹ ਸਾਰਾ ਇਹ ਡੈਮੇਜ ਹੋ ਚੁੱਕਾ ਏ।
ਕੀ ਨਾਮ ਆਪਣਾ?
ਰਾਜੂ।
ਰਾਜੂ।
ਹਾਂਜੀ।
ਤੇ ਇਹ ਕਿੱਥੋਂ ਲੈ ਕੇ ਆਏ ਸੀ?
ਦਿੱਲੀਓਂ ਸਰ।
ਕਿੱਥੇ ਨੂੰ ਜਾਣਾ ਸੀਗਾ?
ਅੰਮ੍ਰਿਤਸਰ।
ਅੰਮ੍ਰਿਤਸਰ। ਕੋਈ ਮਾਲ ਸੀਗਾ ਲੋਡ ਕਿ ਖਾਲੀ ਸੀਗਾ?
ਹਾਂਜੀ, ਨਹੀਂ, ਲੱਦੀ ਗੱਡੀ।
ਅੱਛਾ, ਕਾਹਦੀ ਹੈਗੀ ਹੈ?
ਇਹ ਸਰ ਪਰਚੂਨ ਹੈ ਪੀਕੇ ਦਾ।
ਅੱਛਾ, ਪਰਚੂਨ ਆ।
ਪੀਕੇ ਦਾ, ਹਾਂਜੀ।
ਇਹ ਦਿੱਲੀ ਤੋਂ ਅੰਮ੍ਰਿਤਸਰ ਜਾਣਾ ਸੀਗਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਇੱਥੇ ਜਿਹੜਾ ਹਾਦਸਾ ਹੋਇਆ, ਇਹ ਕਿੱਦਾਂ ਹਾਦਸਾ ਹੋਇਆ?
ਇਹ ਸਰ, ਇਹ ਟਾਇਰ ਫਟ ਗਿਆ ਫਰੰਟ ਸਾਈਡ ਦਾ।
ਅੱਛਾ।
ਤੇ ਉਹ ਵੇਖੋ, ਉਹ ਡਿਵਾਈਡਰ ਸਾਡਾ।
ਫਰੰਟ ਵਾਲਾ ਫਟ ਗਿਆ।
ਹਾਂਜੀ, ये टायर जो फटिया तो ड्राइवर ने बहुत गाड़ी खींची है।
ਹਾਂ।
नहीं खींची गई और सबको ले गया, वो फुटपाथ पे ਵੱਜੀ ਆ, ਟਾਇਰ ਟੂਰ ਲੈ ਗਿਆ ਉਧੇੜ ਕੇ सबको दोनों।
ਹਾਂ।
ਹਾਂਜੀ।
ਹੋਰ ਤਾਂ ਨਹੀਂ ਨਾਲ ਕੁਛ ਟਕਰਾਇਆ ਜਾਂ ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ?
ना ना सर, यही है बस, उससे ਵੱਜੀ है जहाँ मेरे चोट ये लगी है।
ਅੱਛਾ।
तो ये थोड़ा लगा तो ड्राइवर के लगी, ड्राइवर गया उसको।
ਡਰਾਈਵਰ ਤੇ ਕਿੰਨੀ ਕੁ ਲੱਗੀ ਸੱਟ?
ड्राइवर सर हाथ पे लगी, इधर लगी है थोड़ा पैर।
ਅੱਛਾ।
हाँ, वो गया है।
ਹਸਪਤਾਲ ਲੈ ਕੇ ਗਏ ਆ?
हाँ जी।
ਹਸਪਤਾਲ ਲੈ ਕੇ ਗਏ ਆ?
ਨਹੀਂ, ਡਾਕਟਰ ਦੀ ਦੁਕਾਨ ਤੇ ਗਿਆ ਸਰ।
ਅੱਛਾ, ਡਾਕਟਰ ਦੀ ਦੁਕਾਨ ਤੇ ਗਿਆ। ਕਿੰਨਾ ਕੁ ਚਿਰ ਪਹਿਲਾਂ ਹੋਇਆ ਹਾਦਸਾ ਇਹ?
ਹਾਂਜੀ, ਕਿੰਨੇ ਚਿਰ ਹੈ ਮੂੰਹ? 2 ਘੰਟੇ ਹੋ ਗਏ ਬਾਊ ਜੀ।
ਅੱਛਾ, 2 ਘੰਟੇ ਹੋ ਗਏ।
ਹਾਂਜੀ।
ਤੇ ਗੱਡੀ ਕਿਸੇ ਕੰਪਨੀ ਦੀ ਕਿ ਤੁਹਾਡੀ ਨਿੱਜੀ ਕੰਪਨੀ ਹੈ?
ਇਹ ਗੱਡੀ ਬਾਊ ਜੀ ਸਤਿਗੁਰ ਦੀ ਆ।
ਅੱਛਾ।
ਸਿਟੀ ਸੈਂਟਰ ਸਤਿਗੁਰ ਵਾਲੇ ਦੀ ਗੱਡੀ ਆ।
ਇਹ ਕਿੱਥੇ ਦੇ ਆ ਉਹ?
City centre bus stand.
ਅੱਛਾ।
ਹਾਂਜੀ, ਉਹਦੀ ਹਾਂਜੀ, ਉਹਨਾਂ ਦੀ ਗੱਡੀ ਸਿਟੀ ਸੈਂਟਰ ਵਾਲਿਆਂ ਦੀ।
ਗੱਡੀ ਹੈਗੀ ਆ। ਅੱਛਾ, ਤੇ ਨੁਕਸਾਨ ਹੁਣ ਕਿੰਨਾ ਹੋ ਗਿਆ ਟਰੱਕ ਟਰੁੱਕ ਦਾ?
ਨੁਕਸਾਨ ਬਾਊ ਜੀ ਬਹੁਤ ਹੋ ਗਿਆ, ਥੱਲਿਓਂ ਗੱਡੀ ਡੈਮੇਜ ਹੋ ਗਈ ਹੈ ਸਾਰੀ ਤੇ।
ਅੱਛਾ।
ਆਹ ਵੇਖੋ।
ਸਾਰੀ ਗੱਡੀ ਡੈਮੇਜ ਹੋ ਗਈ ਹੈ।
ਹਾਂਜੀ, ਥੱਲਿਓਂ ਡੈਮੇਜ ਹੋ ਗਈ ਸਾਰੀ, ਵੇਖੋ ਨੁਕਸਾਨ ਬਹੁਤ ਹੋਇਆ ਗੱਡੀ ਦਾ।
ਹਾਂ।
ਜਦੋਂ ਉੱਥੋਂ ਟਾਇਰ ਪਾਟਾ ਵੇਖੋ, ਉਹਦੇ ਨਾਲ ਵੱਜੀ ਏ।
ਉਹ ਪਿੱਛੋਂ ਫਟਦਾ ਆਇਆ।
ਹਾਂਜੀ, ਸਾਰੀ ਲੈ ਗਈ ਖਿੱਚ ਕੇ ਸਭ ਕੁਛ ਹੀ ਇਹਨੂੰ, ਟਾਇਰ ਟੂਰ, ਕਮਾਨੀਆਂ, ਮਗਰਲੇ ਟਾਇਰ ਖਿੱਚ ਕੇ ਲੈ ਗਈ ਆ ਤੇ।
ਇਹ ਟਾਇਰ ਫਟਿਆ ਕਦੇ ਗਰਮੀ ਕਰਕੇ ਜਾਂ ਓਵਰਲੋਡ ਹੈਗਾ ਤੁਹਾਡਾ ਮਾਲ?
ਹਾਂ ਬਾਊ ਜੀ, ਗੱਡੀ ਤੇ ਓਵਰਲੋਡ ਹੀ ਆ, ਐਵੇਂ ਕਹੀ ਤੁਹਾਨੂੰ।
ਗੱਡੀ ਓਵਰਲੋਡ ਆ।
ਹਾਂਜੀ, ਓਵਰਲੋਡ ਕਰਕੇ।
ਓਵਰਲੋਡ ਗੱਡੀ ਆ ਤੇ ਗਰਮੀ ਵੀ ਜ਼ਿਆਦਾ ਹੈ ਨਾ।
ਹਾਂਜੀ, ਗਰਮੀ ਜ਼ਿਆਦਾ ਬਾਊ ਜੀ, ਹੁਣ ਕੀ ਪਤਾ ਕੀ ਵੱਜਾ ਕੀ ਨਹੀਂ ਆ। ਹੁਣ ਸਾਨੂੰ ਸਰ ਕੀ ਪਤਾ ਹੋਣਾ ਰੋਡ ਤੇ ਕੀ ਵੱਜਾ ਕੀ ਨਹੀਂ ਆ। ਉਹ ਤੇ ਗੱਲ ਠੀਕ ਆ।
ਮਤਲਬ ਗੱਡੀ ਹੁਣ ਸਾਰੀ ਤੁਹਾਡੀ ਡੈਮੇਜ ਹੋ ਗਈ ਨਾ।
ਹਾਂਜੀ, ਥੱਲਿਓਂ ਸਾਰੀ ਡੈਮੇਜ ਹੋ ਗਈ ਬਾਊ ਜੀ ਗੱਡੀ, ਥੱਲਿਓਂ ਉਹਦੇ ਚੱਲਣ ਜੋਗੀ ਰਹਿਣੀ, ਥੱਲਿਓਂ ਚੱਲਣ ਜੋਗੀ ਗਈ ਸਾਰੀ।
ਹੁਣ ਮਾਲਕਾਂ ਨੂੰ ਕੀਤਾ ਫੋਨ ਪੇ?
ਹਾਂਜੀ, ਕੀਤਾ ਬਾਊ ਜੀ।
ਅੱਛਾ।
ਆ ਰਹੇ ਆ ਉਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਸ਼ੀਰ ਅਹਿਮਦ ਭਾਜੀ।
ਠੀਕ ਆ, ਇਹ ਜਿਹੜਾ ਹਾਦਸਾ ਹੋਇਆ ਕਦੋਂ ਕੁ ਹੋਇਆ ਇਹ?
ਇਹ ਭਾਜੀ 10 ਕੁ ਵਜੇ ਹੋਇਆ ਸਵੇਰੇ।
ਅੱਛਾ, ਇਹ ਕਿੱਦਾਂ ਜਿਹੜਾ ਟਾਇਰ ਕਿੱਦਾਂ ਫਟ ਕੇ ਗੱਡੀ ਦਾ?
ਇਹ ਟਾਇਰ ਚੱਲਦੀ ਗੱਡੀ ਮਤਲਬ ਟਾਇਰ ਫਟ ਗਿਆ, ਟਾਇਰ ਫਟ ਕੇ ਨਾ ਇਹ ਡਿਵਾਈਡਰ ਨਾਲ ਵੱਜੀ ਆ।
ਮਤਲਬ ਇਹ ਨਵਾਂ ਸ਼ਹਿਰ ਵੱਲ ਤੋਂ ਆ ਰਹੀ ਸੀ
ਸਪੀਡ। ਹਾਂਜੀ, ਨਵਾਂ ਸ਼ਹਿਰ ਤੋਂ ਆਉਂਦੀ ਪਈ, ਅੰਮ੍ਰਿਤਸਰ ਨੂੰ ਜਾਂਦੀ ਪਈ ਸੀ।
ਠੀਕ ਆ, ਟਾਇਰ ਫਟ ਕੇ ਡਿਵਾਈਡਰ ਨਾਲ ਟਕਰਾ ਗਈ।
ਇਹ ਡਿਵਾਈਡਰ ਨਾਲ ਟਕਰਾ ਕੇ ਨਾ ਫਿਰ ਇਹਦੇ ਟਾਇਰ ਜਿਹੜੇ ਲੱਗਦੇ ਹੀ ਆ ਗਏ, ਇਹ ਵੱਜ ਕੇ ਪਿੱਛੇ ਨਿਕਲ ਗਏ ਟਾਇਰ ਸਾਰੇ।
ਹਾਂ।
ਸਾਰੇ ਟਾਇਰ ਹੀ ਖਤਮ ਹੋ ਗਏ ਇਹਦੇ।
ਠੀਕ ਆ।
ਥੱਲੇ ਵਾਲਾ ਹਿੱਸਾ।
ਗੱਡੀ ਜਾਂ ਮੋਟਰਸਾਈਕਲ ਦਾ ਨੁਕਸਾਨ ਹੋਇਆ ਇਹਦੇ ਨਾਲ?
ਨਹੀਂ ਨਹੀਂ, ਹੋਰ ਕੁਝ ਨਹੀਂ, ਜਾਨ ਮਾਲ ਦਾ ਬਚਾਇਆ ਸਾਰਾ ਹੀ। ਆ ਜਿਹੜੇ ਗੱਡੀ ਦਾ ਹੋਇਆ ਇੰਨਾ ਕੁ ਨੁਕਸਾਨ।
ਠੀਕ ਆ।
ਹਾਂਜੀ, ਜਿੱਦਾਂ ਮੰਨ ਲਓ ਆ ਬਾਈਪਾਸ ਵਾ, ਇੱਥੇ ਪੁਲ ਵਾ, ਰੋਂਗ ਸਾਈਡ ਸੀਗਾ।
ਹਾਂ।
ਜਿੱਦਾਂ ਬੰਦੇ ਆਉਂਦੇ ਜਾਂਦੇ ਆ, ਕਈ ਬੰਦੇ ਰੋਂਗ ਸਾਈਡ ਵੀ ਜਾਂਦੇ ਆ।
ਹਾਂ।
ਤੇ ਇਦਾਂ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਹਾਂ।
ਡਰਾਈਵਰ ਦਾ ਵੀ ਬਚਾਇਆ।
ਠੀਕ ਆ।
ਹਾਂਜੀ, ਮਾੜੀ ਮੋਟੀ ਸੱਟਾਂ ਲੱਗੀਆਂ ਉਹਦੇ, ਲੈ ਗਏ ਸੀ ਦਵਾਈ ਦਵਾਈ ਲਵਾਉਣ ਉਹਨੂੰ।
ਹਾਂ।
ਇਹ ਤਾਂ ਕਨੈਕਟਰ ਵਾ ਇੱਥੇ।
ਹਾਂ।
ਹਾਂਜੀ।
ਮਤਲਬ ਤੁਸੀਂ ਆ ਕੇ ਮਦਦ ਕੀਤੀ ਚੱਕ?
ਹਾਂਜੀ, ਅਸੀਂ ਇੱਥੇ ਕੋਲ ਵਾਂ, ਅਸੀਂ ਇਹਨਾਂ ਨੂੰ ਪਾਣੀ ਪੂਣੀ ਪਿਲਾਇਆ ਦਾ ਟਾਇਰ ਸਮਾਨ ਸਮੂਨ ਜਿਹੜਾ ਮਾੜਾ ਮੋਟਾ ਇਕੱਠਾ ਕਰਾਇਆ, ਇਕੱਠਾ ਕਰਾ ਕੇ ਇਹਨਾਂ ਨੂੰ ਹੁਣ ਰੋਟੀ ਰਾਟੀ ਲੈ ਕੇ ਦਿੱਤੀ ਆ।
ਹਾਂ।
ਬੰਦੇ ਨੂੰ ਦਵਾਈ ਦਵਾਈ ਆ ਦੂਜੇ ਬੰਦੇ ਨੂੰ।
ਹਾਂ।
ਅਸੀਂ ਇੱਥੇ ਕੋਲ ਆ, ਬਾਬੂ ਜੀ ਨਾਲ ਗੱਲ ਹੋਈ ਆ ਸਾਡੀ ਅੰਮ੍ਰਿਤਸਰ, ਜਿਹੜਾ ਮਾਲਕ ਵਾ ਗੱਡੀ ਵਾਲਾ।
ਠੀਕ ਹੈ।
ਉਹ ਕਹਿੰਦੇ ਭਾਈ ਤੁਸੀਂ ਮਾੜਾ ਮੋਟਾ ਦੇਖਭਾਲ ਰੱਖਿਓ।
ਹਾਂ।
ਫਿਰ ਗੱਡੀ ਲਈ ਪਤਾ ਕੀਤਾ ਅਸੀਂ।
ਅੱਛਾ।
ਗੱਡੀ ਸਮਾਨ ਪਲਟੀ ਕਰਾਉਣਾ ਆ, ਬਸ ਇਹ ਮਿਲਿਆ ਨਹੀਂ ਸਾਨੂੰ, ਮਤਲਬ ਗੱਡੀ ਨਹੀਂ ਮਿਲੀ, ਨਾ ਤਾਂ ਨਵੇਂ ਸ਼ਹਿਰ ਮਿਲੀ ਨਾ ਬਲਾਚੌਰ।
ਹਾਂ।
ਹੁਣ ਅੰਮ੍ਰਿਤਸਰ ਤੋਂ ਭੇਜਣਗੇ ਗੱਡੀ।
ਅੱਛਾ।
ਫਿਰ ਮਾਲ ਪਲਟੀ ਹੋਊਗਾ।
ਹੂੰ।
ਕਿੰਨੀ ਕੁ ਉੱਚੀ ਆਵਾਜ਼ ਆਈ ਜਦੋਂ ਇਹ ਘਟਨਾ ਘਟੀ ਆ?
ਇਹ ਬਹੁਤ ਜ਼ਿਆਦਾ ਆਵਾਜ਼ ਆਈ ਜੀ, ਇਹ ਤਾਂ ਬਹੁਤ ਜ਼ਿਆਦਾ ਆਵਾਜ਼ ਆਈ ਇਹਦੀ। ਅਸੀਂ ਉੱਥੇ ਸਾਹਮਣੇ ਸੀਗੇ। ਪਹਿਲਾਂ ਟਾਇਰ ਫਟਿਆ, ਟਾਇਰ ਫਟਣ ਤੋਂ ਬਾਅਦ ਇਹ ਪੁਲ 'ਚ ਵੱਜੀ ਆ।
ਤੁਸੀਂ ਫਿਰ ਆਵਾਜ਼ ਸੁਣ ਕੇ ਭੱਜੇ ਆਏ?
ਡਿਵਾਈਡਰ। ਹਾਂਜੀ ਹਾਂਜੀ, ਅਸੀਂ ਸਾਹਮਣੇ ਸੀਗੇ ਉੱਥੇ।
ਅੱਛਾ।
ਬਾਹਰਲੇ ਪਾਸੇ ਅਸੀਂ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਰਹੇ ਸੀਗੇ, ਸਾਹਮਣੇ ਖੜੇ ਸੀ ਬਿਲਕੁਲ।
ਪਰ ਦੇਖਣ ਨੂੰ ਇਹ ਵੀ ਲੱਗਦਾ ਨਾ ਕਿ ਗੱਡੀ ਓਵਰਲੋਡ ਹੈਗੀ ਹੈ ਨਾ ਜ਼ਿਆਦਾ।
ਹਾਂਜੀ ਹਾਂਜੀ, ਹਾਈਟ ਤਾਂ ਹੈਗੀ ਆ ਵੈਸੇ, ਹੈਗੇ ਇਹ ਦੂਜੇ ਆ, ਇਹ ਪੇਟੀਆਂ ਆ।
ਅੱਛਾ।
ਪੇਟੀ 'ਚ ਮਾਲ ਗਏ, ਗੱਤੇ ਵਾਲੀ ਪੇਟੀ ਆ, ਉਹ 'ਚ ਮਾਲ ਪੈਕ ਹੋਇਆ, ਕੱਪੜਾ ਆ ਉਹ।
ਜ਼ਿਆਦਾ ਜ਼ਿਆਦਾ।
ਹਾਂਜੀ ਹਾਂਜੀ, ਹਾਈਟ ਤੇ ਹੈਗੀ ਹੈ ਜੀ।